ਕਿ ਮੇਰਾ ਇੱਕ ਮੈਡੀਕਲ ਪ੍ਰੋਬਲਮ ਸੀ ਮੇਰੀ ਬਰੀਡ ਦੀ ਹੱਡੀ ਮੈਂ ਦੱਸ ਹੀ ਦਿਨੇ ਤੁਹਾਨੂੰ ਉਹਦੇ ਤੇ ਪੁਰਾਣੀ ਫੌਜ ਦੇ ਸਮੇਂ ਤੋਂ 66 ਬਜੀ ਸੀ ਉੱਥੇ ਆਪਰੇਸ਼ਨ ਕਰਨੀ ਪਈ ਉਹਦੇ ਦੋ ਤਿੰਨ ਸਾਲ ਲੱਗੇ ਨੇ ਉਹਨੂੰ ਸੈਟਡੋਨ ਨੂੰ ਹੁਣ ਚੜ੍ਹਦੀ ਕਲਾਜ ਹੈ ਔਰ ਹੋਰ ਅਸੀਂ ਨਿਕਲੇ ਹੋਏ ਆ ਮੈਦਾਨ ਚ ਔਰ ਮੈਦਾਨ ਫੜੇ ਕਰਕੇ ਹੀ ਛੱਡਾਂਗੇ ਆਪਾਂ ਤੇ ਇਹ ਸਾਡਾ ਹੁਣ ਮਕਸਦ ਹੈ ਔਰ ਪਾਰਟੀ ਪੂਰੀ ਤਰ੍ਹਾਂ ਤੇ ਲੱਗੀ ਹੋਈ ਹੈ ਸਾਰੇ ਪੰਜਾਬ ચૂંટણી ਕਰਨ ਤਾਰ ਇਲੈਕਸ਼ਨ ਆ ਰਹੀਆਂ ਨੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਸਾਡੀ ਫਤਿਹ ਉੱਥੇ ਵੀ ਹੋਣੀ ਹੈ ਹੁਣ ਤੁਸੀਂ ਦੱਸੋ ਕੁਝ ਕਿ ਸਰਦਾਰ ਪਿਛਲੇ ਪੀੜੇ ਦਾ ਹਾਂਜੀ ਨੀਜੀ ਚੈਨਲ ਦੇ ਉੱਪਰ ਕੁਝ ਇੰਟਰਵਿਊ ਦਿੱਤਾ ਸੀਗਾ ਤੁਸੀਂ ਕਹਿ ਦਿੱ ਗਏ ਕਿ ਹੁਣ 2027 ਦਾ ਗਾਜ਼ ਕੈਪਟਨ ਅਮਰਿੰਦਰ ਸਿੰਘ ਫਿਰ ਪੰਜਾਬੀ ਕਰੇਗਾ ਨਹੀਂ ਮੈਂ ਕੁਝ ਨਹੀਂ ਕਿਹਾ ਕਿ ਮੈਂ ਕਰੂੰਗਾ ਮੈਂ ਨਾ ਕਿਹਾ ਸੀ ਕਿ ਪਾਰਟੀ ਵਾਸਤੇ ਦਬ ਕੇ ਅਸੀਂ ਮਦਦ ਕਰਾਂਗੇ ਔਰ ਹੁਣ 2027 ਤਾਂ ਛੱਡੋ ਹੁਣ ਆਪਾਂ ਹੁਣ ਆਪਾਂ 2000 ਕੁਝ ਹੁਣ ਤੋਂ ਹੀ ਸ਼ੁਰੂ ਕਰ ਮੈਂ ਸਾਡਾ ਤਾਂ ਔਰ ਉਹਦੋਂ ਤਾਈ ਤਾਂ ਪਾਕਿਸਤਾਨੇ ਕੰਮ ਸਭ ਕੁਝ ਅਸੀਂ ਦਮਕੇ ਲੜਾਂਗੇ ਔਰ ਜਿੱਤਾਂਗੇ ਅਸੀਂ ਉਹ ਗਵਰਨਮੈਂਟ ਬਣਾਵਾਂਗੇ ਪੰਜਾਬ ਦੀ ਬੀਜੇਪੀ ਦਾ ਕੱਲ ਦਾ ਸਮਝੌਤਾ ਹੋ ਸਕਦਾ ਕਿ ਚੱਲ ਰਹੀ ਹੈ ਗੱਲਬਾਤ ਦੇਖੋ ਪਹਿਲਾ ਤਾਂ ਉਹ ਸਮਝੌਤੇ ਤਾਂ ਹੁੰਦੇ ਨੇ ਬਾਅਦ ਚ ਔਰ ਉਹ ਕਰਦੀ ਹੈ ਸਾਡੀ ਨੈਸ਼ਨਲ ਬੋਡੀ ਆਪਣੇ ਸੈਂਟਰਲ ਸਟੇਟ ਵਾਲਿਆਂ ਨਾਲ ਗੱਲਬਾਤ ਕਰਕੇ ਲੇਕਿਨ ਕੀ ਪਤਾ ਹੈ ਜਿਸ ਤਰੀਕੇ ਨਾਲ ਮਾਹੌਲ ਬਣ ਰਿਹਾ ਹੈ ਜਿਸ ਤਰੀਕੇ ਨਾਲ ਲੋਕ ਅੱਜ ਆ ਰਹੇ ਨੇ ਪਾਰਟੀ ਜੁੜਨੇ ਨੇ ਸਾਡਾ ਸਾਨੂੰ ਕਿਤੇ ਦੀ ਦੋਰ ਵੀ ਨਾ ਪਵੇ ਆਪਣੇ ਆਪ ਹੀ ਅਸੀਂ ਲੜ ਸਕੀਏ ਤથા ਇਹ ਵੀ ਪਰ ਪਰੰਤਨ ਕਿਉਂਕਿ ਬਹੁਤ ਗਿੱਟੇ ਗਈ ਜੇ ਆਪਾਂ ਕੋਈ ਜੀ ਤਰੰਤਾਂ ਦੇ ਇੱਕ ਜਿੰਨੇ ਕਲਾਸ ਦਾ ਪਰ ਭਾਰਫਾ ਬੱਚਾ ਕੋ ਟੋਪੇਰ ਨਾਲ ਦੇ ਜੋ ਮੈਨੂੰ ਪਤਾ ਲੱਗ ਰਿਹਾ ਮੈਂ ਤਾਂ ਕੈਨ ਹਾਲੇ ਤਨਤਨ ਮੈਂ ਜਾਊਗਾ ਹੋ ਇਕੱਲਾ ਮੈਂ ਅਕਲ ਕੁਝ ਦਿਨ ਰਹਿਗੇ ਲੇਕਿਨ ਜੋ ਪਤਾ ਲੱਗ ਰਿਹਾ ਕਿ ਬੜੀ ਅੱਛੀ ਲੜਾਈ ਹੈ ਕੱਲ ਮੇਰੀ ਗੱਲ ਹੋਈ ਸੀ ਕਿਸੇ ਵੱਡੇ ਸਾਡੇ ਸਾਥੀ ਨਾਲ ਉੱਤੇ ਉਹ ਦੱਸ ਐਸੇ ਦੇ ਵੇਰ ਉਹ ਬੜੀ ਕੌਨਫੀਡੈਂਟ ਨੇ ਕਿ ਸਾਡੀ ਪੋਜੀਸ਼ਨ ਬੜੀ ਪੋਜ਼ਿਟਿਵ ਹੈ ਕਰਤਾ ਜੀ ਤਰੀਕੇ ਨਾਲ ਕਰ ਰਹਾ ਹੂੰ ਗਾਂਧੀ ਦੀ ਇੱਕ ਸਟੇਟਮੈਂਟ ਆਈ ਹੈ ਮੋਦੀ ਜੀ ਵਾਲੇ ਕਿ ਉਹ ਚੁਣਾਵਾਂ ਦੇ ਸਮੇਂ ਸਮੇਂ ਦੇ ਵਾਸਤੇ ਇਹਨੂੰ ਤੇ ਡਾਂਸ ਵੀ ਕਰ ਸਕਦੇ ਕਿ ਇਹ ਟਿੱਪਣੀਆਂ ਕੀ ਕਰ ਸਕਦੇ ਨੇ ਡਾਂਸ ਵੀ ਕਰ ਸਕਦੇ ਕੌਣ ਕਰ ਸਕਦਾ ਮੋਦੀ ਜੀ ਮੋਦੀ ਜੀ ਬਾਰੇ ਕਿ ਰਾਹੁਲ ਗਾਂਧੀ ਦੇ ਇੱਕ ਟਿੱਪਣੀ ਪਤਾ ਨਹੀਂ ਰਾਹੁਲ ਜੀ ਕੀ ਬੋਲੀ ਜਾਂਦੇ ਨੇ ਡਾਂਸ ਕੌਣ ਕਰਦਾ ਹੈ ਕੋਈ ਥੋੜਾ ਕੋਈ ਦੇਖਿਆ ਕਦੇ ਮੋਦੀ ਜੀ ਨੂੰ ਡਾਂਸ ਕਰਦੇ ਉਹ ਤਾਂ 트럼ਪ ਕਰਦਾ ਹੈ 트럼ਪ ਤਾਂ ਦੇਖਿਆ ਹੋਣਾ ਤੁਸੀਂ ਉਹ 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 ਪਤਾ ਨਹੀਂ ਕਿਹੜੇ ਮੁਲਕ ਚ ਗਿਆ ਸੀ ਔਰ ਉਥੇ ਡਾਂਸ ਕਰ ਡਾਂਸ ਕਰ ਰਿਹਾ ਸੀਗਾ ਤੁਸੀਂ ਇਹਨਾਂ ਨੂੰ ਪਤਾ ਹੈ ਪਿੱਛੇ ਬੈਠੇ ਖੜੇ ਨੇ ਇਹ ਤਾਂ ਹੁਣ ਇਹ ਇਹ ਛੋਟੀਆਂ ਗੱਲਾਂ ਨਹੀਂ ਕਰਨ ਵਾਲੀਆਂ ਗੱਲ ਇਹ ਸਮਝਣ ਵਾਲੀ ਇਹ ਹੈ ਇੱਕ ਗਵਰਨਮੈਂਟ ਨੇ ਜਿਹੜੀ ਆਪਣੀ ਪ੍ਰਾਪਤੀ ਕੀਤੀ ਹੈ ਹਿੰਦੁਸਤਾਨ ਵਾਸਤੇ ਬੋਥ ਬਾਹਰਲੇ ਮੁਲਕਾਂ ਚ ਐਂਡ ਇੰਦੁਸਤਾਨ ਇਟ ਇਜ਼ ਦੀ ਮੋਦੀ ਗਵਰਨਮੈਂਟ ਅੱਜ ਮੋਦੀ ਸਾਹਿਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਵਿਛਿਆ ਹੋਇਆ ਹੈ ਜਿੱਥੇ ਜਾਂਦੇ ਨੇ ਉਹਨਾਂ ਨੂੰ ਪੂਰੀ ਉਹਨਾਂ ਨੂੰ ਸਪੋਰਟ ਦੱਬ ਕੇ ਮਿਲਦੀ ਹੈ ਲੋਕਾਂ ਦੀ ਅ ਦਿਲ ਖੋਲ ਕੇ ਲੋਕ ਆਉਂਦੇ ਨੇ ਉੱਥੇ ਤੁਸੀਂ ਦੇਖਿਆ ਨਹੀਂ ਅਮਰੀਕਾਜ਼ ਮੋਦੀ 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 ਜਿਹੜੇ ਇਥੇ ਨਾਰੇ ਬਜਰੇ ਸੀ ਉੱਥੇ ਔਰ ਜਿੱਤੇ ਤਾਂ ਹਿੰਦੁਸਤਾਨ ਦਾ ਕੰਮ ਹੈ ਇਕਨੋਮੀ ਜਿਸ ਤਰੀਕੇ ਨਾਲ ਸਾਡੀ ਵੱਧ ਰਹੀ ਹੈ ਹੁਣ ਅਸੀਂ ਪਹਿਲਾਂ ਡਿਫਰੈਂਸ ਪ੍ਰਕਿਊਰਮੈਂਟ ਕਰਦੇ ਸੀ ਹੁਣ ਡਿਫੈਂਸ ਇੰਡਸਟਰੀ ਐਕਸਪੋਰਟ ਕਰ ਰਹੇ ਆਪਾਂ ਇੰਡਸਟਰੀ ਆ ਰਹੀ ਹੈ ਦੱਬ ਕੇ ਥਾਲੀ ਪੇਪਰ ਸਾਈਨ ਕੀਤੇ ਨੇ ਹੁਣ ਕਮਰਸ਼ੀਅਲ 에ਰਲਾਈਨਰਸ ਵੀ ਬਸੇ ਬਣਾਉਣ ਲੱਗੇ ਸਾਡਾ ਹਿੰਦੁਸਤਾਨ ਅੰਡਰ ਦਿਸ ਗਵਰਨਮੈਂਟ ਅੰਡਰ ਦ ਮੋਦੀ ਗਵਰਨਮੈਂਟ ਬਹੁਤ ਡਿਵੈਲਪਮੈਂਟ ਤੇ ਰਾਹ ਤੇ ਤੁਰਿਆ ਹੋਇਆ ਹੈ ਔਰ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਸਮੇਂ ਆਏਗਾ ਅੱਜ ਅਸੀਂ ਇਹਨੂੰ ਸਮਝਦੇ ਹਾਂ ਜੋ ਅੱਜ ਇਕਨੋਮਿਸਟਸ ਨੇ ਕਿ ਇੰਡੀਆ ਇਜ਼ ਨੰਬਰ 4th ਗਰੋਇੰਗ ਇਕਨੋਮੀ ਇਨ ਦ ਵਰਲਡ ਔਰ ਚਾਈਨਾ ਤੋਂ ਵੀ ਅਸੀਂ ਅੱਗੇ ਨਿਕਲ ਗਏ ਸਾਡਾ ਜੀਡੀਪੀ ਚਾਈਨਾ ਤੋਂ ਅੱਗੇ ਹੈ ਸੋ ਚਾਈਨਾ ਸਾਹ ਤੋਂ ਬਹੁਤ ਅੱਗੇ ਹੁੰਦਾ ਸੀ ਹੁਣ ਅਸੀਂ ਨੰਬਰ 3 ਤੇ ਆ ਗਏ ਹਾਂ ਔਰ ਅਸੀਂ ਸਮੇਂ ਆਊਗਾ ਸ਼ਾਇਦ ਨੰਬਰ 1 ਤੇ ਪਹੁੰਚ ਜਾਈਏ ਅਗਰ ਇਸੇ ਤਰੀਕੇ ਨਾਲ ਗਵਰਨਮੈਂਟ ਚੱਲੇ ਔਰ ਇਹ ਚਲੇਗੀ दैट मींस ਹਿੰਦੁਸਤਾਨ ਦੇ ਲਈ ਬੀਜਪੀ ਦੀ ਗਵਰਨਮੈਂਟ ਰਹਿਣੀ ਚਾਹੀਦੀ ਹੈ ਤਾਂ ਜਾ ਕੇ ਥੋੜੀ ਡਿਵੈਲਪਮੈਂਟ ਹੋਏਗੀ ਆਦਰਵਾਇਜ਼ ਆਪਾਂ ਸਾਰੀ ਗਵਰਨਮੈਂਟ ਦੇਖ ਲਈਏ ਕੀ ਉਹਨਾਂ ਨੇ ਪ੍ਰਾਪਤ ਕੀਤੀ ਹੈ ਕਟਾ ਸਾਬ ਦਾ ਕਰਮਚਾਰੀ ਜਿਹੜਾ ਪਹਿਲੇ ਇਲੈਕਸ਼ਨ ਹੋ ਰਹੇ ਨੇ ਪੰਤਖ ਸਿੰਘ ਨੇ ਭਾਈ ਆਪਣੇ ਪਰਸਨ ਖਾਸ ਦਾ ਬੰਦਾ ਵੀ ਉਮੀਦਵਾਰ ਅਗਣਾ ਕਿੰਨੇ ਕਿ ਟਫ ਹੈ ਇਸ ਤਰ੍ਹਾਂ ਜਿਵੇਂ ਕਿ ਕਿੰਨੀ ਕਿੰਨਾ ਕੁ ਇੱਕ ਮੈਂ ਗਿਆ ਨਹੀਂ ਕਿ ਮੈਂ ਤੁਹਾਨੂੰ ਪਰਸਨ ਵਿਊਜ਼ ਦੇਵਾਂ ਉਹਨਾਂ ਨੂੰ ਮੇਰੀ ਤਾਂ ਕੱਲ ਇੱਕ ਮੀਟਿੰਗ ਉਹਨਾਂ ਦੇ ਜਿਹੜੇ ਮੁਖੀ ਸੀ ਉੱਥੇ ਸਾਡੇ ਪਾਰਟੀ ਦੇ ਉਹਨਾਂ ਨਾਲ ਡੈਲ ਹੋਈ ਸੀ ਔਰ ਉਹ ਬੜੇ ਕੌਨਫੀਡੈਂਟ ਨੇ ਲੇਕਿ ਇੱਕ ਦੋ ਦਿਨਾਂ ਦੇ ਵਿੱਚ ਉਦੋਂ ਫਿਰ ਮੈਂ ਤੁਹਾਨੂੰ ਆਪਣੀ ਰਾਏ ਦੇ ਸਕਦਾ ਹਾਂ। ਪਰ ਟੋਪ ਨਾਲ ਰਾਜਾ ਵੜਿੰਗ ਦੇ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਇਹ ਕਿ ਫੁੱਟੋਸਾ ਚੱਕੀ ਰੇਡ ਕਰਦੀ ਹੈ ਕਾਂਗਰਸ ਦਾ ਬੇੜਾ ਕਰਦੇ। ਕੋਈ ਇੱਕ ਗੱਲ ਕਹਿਣ ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ ਇਹ ਮੇਰਾ ਖਿਆਲ ਮੈਂ ਤਾਂ 100 ਕਵਾਰ ਤਾਂ ਮੈਂ ਸੁਣ ਲਿਆ ਹੈ ਇਹਨਾਂ ਦੇ ਬੋਲਦੇ ਹੋਏ। ਹੋਇਆ ਕੀ ਸੀ? ਮੈਂ ਗਿਆ ਸੀਗਾ ਉੱਥੇ ਅ ਬਠਿੰਡੇ ਦੇ ਵਿੱਚ ਬਠਿੰਡੇ ਵਿੱਚ। ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ। ਤਾਂ ਮੈਂ ਮੈਂ ਗੁੜਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਾਰ ਸਾਹਿਬ ਦੇ ਸਾਹਮਣੇ ਮੈਂ ਸੌਖਾ ਨੇ ਕਿ ਇਸ ਨਸ਼ਿਆ ਦਾ ਮੈਂ ਲੱਕ ਤੋੜ ਦੂੰਗਾ ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ ਉਸ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੇ ਇਨ ਛਤੀਸਗੜ ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਹਨਾ ਨੂੰ ਹੈੱਡ ਆਫ ਦੀ ਐਂਟੀ ਐਂਟੀ ਡਰਗ ਇਸਟੈਬਲਿਸ਼ਮੈਂਟ ਪਰ ਜਿਹੜੀ ਬਣਾਈ ਸੀ ਔਰ ਕੜਾ ਕੀਤਾ ਔਰ ਉਹਦੇ ਵਿੱਚ 1 ਲੱਖ ਦੇ ਕਰੀਬ ਬੰਦੇ ਫੜੇ ਗਏ ਸੇ ਇਸ ਨਸ਼ਾ ਦੇ ਵਿੱਚ ਸਮਾਂ ਮੇਰੇ ਜੇਲ੍ਹ ਮਿਨਿਸਟਰ ਨੇ ਔਰ ਜੇਲ੍ਹ ਮੈਕਮੇਨ ਨੇ ਮੈਨੂੰ ਕਿਹਾ ਸਾਡੇ ਕੋਲ ਜੇਲਾ ਜਗ੍ਹਾ ਨਹੀਂ ਰਹੀ ਤਾਂ ਮੈਨਾਂ ਉਹਨਾਂ ਨੂੰ ਕੈਸੇਡਰੀ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁਡ ਦਿਓ ਇਹ ਨਹੀਂ ਛੱਡਦੇ ਨਸ਼ੇ ਵਾਲਿਆਂ ਨੂੰ ਸੋ ਇਹ ਬੰਦਾ ਅੱਛਾ ਉਹਦੇ ਵਿੱਚ ਤੁਸੀਂ ਫੇਰ ਮੈਨੂੰ ਪੁੱਛੋਗੇ ਮਜੀਠੇਰੀ ਸਪੋਰਟ ਮੈਂ ਕਿਉਂ ਕੀਤੀ ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਸਿੱਧ ਦੀ ਹੋ ਰਹੀ ਹੈ ਵਿਕਰਮ ਮਜੀਠੀਰੀ ਸੌਰੀ ਹਰਪ੍ਰੀਤ ਸਿੰਘ ਨੂੰ ਮਕਰਮ ਜੀਠੀਰੀ ਉਹ ਤੁਸੀਂ ਬੰਦ ਲਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤ ਸਬਾਨ ਹੈ ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ ਸ਼ੀਲਡ ਕਵਰ ਦੇ ਵਿੱਚ ਹਾਈ ਕੋਰਟ ਗਈ ਹੈ ਹਾਈ ਕੋਰਟ ਦੇ ਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ ਇਹ ਕਾਨੂੰਨ ਦਾ ਚੀਫ ਮਿਸਟਰ ਕਰਨ ਨੂੰ ਕਿ ਦੁਬਾਰਾ ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੈਪਰਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ ਇਹ ਨਹੀਂ ਹੋ ਸਕਦੀਆਂ ਦਿਸ ਇਜ਼ ਨਾਟ ਪੋਸੀਬਲ ਥੈਟ ਇਜ਼ ਵਾਈ ਮੈਂ ਕੇਸੀ ਮਜੀਠਾ ਮਜੀਠਾ ਮੇਰਾ ਕੋਈ ਮਿਸ ਮਜੀਠਾ ਮੇਰਾ ਕੋਈ ਇਹਦੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ ਫੈਕਟ ਇਜ਼ ਸਿੰਪਲ ਕਿ ਇੱਕ ਕਾਨੂੰਨ ਹੈ ਇਸ ਮੁਲਕ 'ਚ ਔਰ ਉਸ ਕਾਨੂੰਨ ਦੇ ਮੁਤਾਬਕ ਸਾਨੂੰ ਚੱਲਣਾ ਪਊ ਤੇ ਇੱਕ ਵਾਰ ਯੂ ਹੈਵ ਗਾਟ ਅ ਕਲੋਜ਼ਡ ਆਨ ਬਿਲੋ ਹਾਈ ਕੋਰਟ ਦੇ ਵਿੱਚ ਔਰ ਇਹ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ ਉਸ ਤੋਂ ਬਾਅਦ ਹਾਈ ਕੋਰਟ ਡਿਸਾਈਡ ਦੇਵੇ ਚੀਫ ਮਿਨਿਸਟਰ ਕੌਣ ਹੁੰਦਾ ਹੈ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਉਂਗਾ ਨੂੰ ਫੜ ਕੇ ਅੰਦਰ ਕਰ ਦੋ ਜੇਰ ਇਹ ਗਲਤ ਬਾਤ ਹੈ ਬਿਆਨ ਆ ਰਿਹਾ ਜੀ ਰਾਜਵਿੰਦਰ ਦਾ ਇੱਕ ਬਿਆਨ ਆ ਰਿਹਾ ਕਹਿੰਦਾ ਵੀ ਜਦੋਂ ਮੇਰੀ ਸਾਡੀ ਸਰਕਾਰ ਬਣ ਜੇ ਤਾਂ ਗੈਂਗਸਟਰ ਵਾਰ ਖਤਮ ਕੀਤਾ ਹੀ ਹੋਵੇਗਾ ਕੀ ਹੋ ਗਿਆ ਗੈਂਗਸਟਰ ਵਾਰ ਖਤਮ ਕੀਤਾ ਜਾਵੇਗਾ ਪਰ 나 ਤੋਂ ਆਪਣੀ ਆਪਣੇ ਵਾਲੀ ਧਾਕੇ ਥੋੜਾ ਬੋਤਾ ਮੈਂ ਹੋਰ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਰਿੰਗ ਨੂੰ ਪੁੱਛੋ ਆਪਣੀਆਂ ਆਪਣੀਆਂ ਜਿਹੜੀਆਂ ਕਤੂਤਾ ਸੀ ਉਹ ਹੀ ਦੱਸਦੇ ਪਹਿਲਾਂ ਸਾਹਮਣੇ ਫਿਰ ਦੇਖਾਂਗੇ ਗੰਗਾਂਵੋ ਨੀ ਪੰਜਾਬ ਦੇ ਸੀਐਮ ਰਹੇ ਹੋ ਤੇ ਨਸ਼ਾ ਖਤਮ ਹੋ ਸਕਦਾ ਲੱਗ ਰਿਹਾ ਕਿ ਕੋਈ ਕਾਰਨ ਨੇ ਦੋ ਇਸ਼ੂਜ਼ ਨੇ ਜਦੋਂ ਤੋਂ ਮੈਂ ਬਣਿਆ ਚੀਫ ਮਿੰਸਟਰ 2002 ਚ ਪਹਿਲਾ ਕੀ ਹੁੰਦਾ ਸੀ ਲੋਕ ਆਉਂਦੇ ਸੀ ਤਾਰਾਂ ਦੇ ਥੱਲੇੋਂ ਫਿਰ ਨਦੀ ਟੱਪ ਕੇ ਫਿਰ ਡਰੋਨ ਆਂਟ ਲੱਗੇ ਸਿਰਫ ਨਦੀ ਨੂੰ ਇਹ ਨਦੀ ਹੈ ਨਦੀ ਨੂੰ ਟੱਪ ਕੇ ਬਸ ਐਨਾ ਫਿਰ 7 ਕਿਲੋਮੀਟਰ ਫਿਰ 7 ਕਿਲੋਮੀਟਰ ਸਾਨੂੰ ਬੀਐਸਐਫ ਨੂੰ ਦੇਣੀ ਪਈ ਕਿ ਤੁਸੀਂ ਪਟ੍ਰੋਲਿੰਗ 7 ਕਿਲੋਮੀਟਰ ਤੱਕ ਕਰੋ ਇਸ ਕੰਮ ਨੂੰ ਰੋਕੋ ਫਿਰ ਇਹ ਚਲੇ ਗਿਆ ਸੀ ਡਰੋਨ ਚਲੇ ਗਏ ਸੀ 40 ਕਿਲੋਮੀਟਰ ਤੇ ਫਿਰ ਅਸੀਂ 40 ਕਿਲੋਮੀਟਰ ਕਿਹਾ ਤੁਸੀਂ ਉੱਥੇ ਤਾਈ ਮੀਟਰ ਪੜਤਾਲ ਕਰੋ ਹੁਣ ਤਾਂ ਡਰੋਨ ਮੁਲਕ ਟੱਪ ਜਾਂਦੇ ਨੇ ਤਾਂ ਹੁਣ ਹੁਣ ਅੱਜ ਕੱਲ ਕੱਲ ਮੇਰਾ ਕਹਿ ਲੈ 35 ਕਿਲੋ ਕਿਲੋਗ੍ਰਾਮ ਹੈਰੋਇਨ ਪੰਜਾਬ ਪੁਲਿਸ ਨੇ ਪਕੜੀ ਹੈ ਨਾਓ ਦਿਸ ਇਜ਼ ਵੇਅਰ ਇਜ਼ ਇਟ ਕਮਿੰਗ ਫਰਮ ਉਥੋਂ ਆ ਰਿਹਾ ਪਾਕਿਸਤਾਨ ਤੋਂ ਪਾਕਿਸਤਾਨ ਦਾ ਇੱਕ ਮਕਸਦ ਹੈ ਕਿ ਪੰਜਾਬ ਦੀ ਜਨਤਾ ਨੂੰ ਔਰ ਖਾਸ ਕਰਕੇ ਨੌਜਵਾਨਾਂ ਨੂੰ ਖਤਮ ਕਰੋ ਜਿੰਨੇ ਖਤਮ ਹੋਣਗੇ ਉਹਨਾਂ ਉਹਨਾਂ ਦੀ ਤਾਕਤ ਵੱਧਦੀ ਹੈ ਇਸ ਬਾਰਡਰ ਏਰੀਆ ਤੇ ਜਿਵੇਂ ਪੰਜਾਬ ਦੀ ਗੱਲ ਕਰੀਏ ਲਾਅ ਐਂਡ ਆਰਡਰ ਦੀ ਤੇ ਕਿਵੇਂ ਤੁਸੀਂ ਦੇਖਦੇ ਹੋ ਕਿ ਤੁਹਾਡੀ ਸਰਕਾਰ ਨੇ ਇਹ ਕਿ ਤੁਸੀਂ ਵੀ ਸੀਐਮ ਰਹੇ ਉਦੋਂ ਵੀ ਲਾਅ ਐਂਡ ਆਰਡਰ ਸੀਗਾ ਤੇ ਹੁਣ ਵੀ ਲਾਅ ਐਂਡ ਆਰਡਰ ਕਿੱਦਾਂ ਦੇਖਦੇ ਹੋ ਕਿਸ ਚੀਜ਼ ਨੂੰ ਲਾਅ ਐਂਡ ਆਰਡਰ ਸਾਰੀ ਲਾਅ ਐਂਡ ਆਰਡਰ ਲਾਅ ਐਂਡ ਆਰਡਰ ਦੇਖੋ ਲਾਅ ਐਂਡ ਆਰਡਰ ਗੈਂਗਸਟਰਿਜ਼ਮ ਤਾਂ ਬਹੁਤ ਵੱਡਿਆ ਹੋਇਆ ਹੈ ਗੈਂਗਸਟਰਿਜ਼ਮ ਨੂੰ ਤਾਂ ਆਪਾਂ ਨੂੰ ਬਿਲਕੁਲ ਸਦਾ ਕਰਨਾ ਪਊ ਮੈਂ ਤਾਂ ਕੱਤਾ ਸੀ ਸਦਾ ਦੱਸੋ ਕਿਹੜੇ ਗੈਂਗਸਟਰ ਸੀ ਮੇਰੇ ਟਾਈਮ 'ਚ ਜਿਹੜੇ ਸੇ ਫੜਕੇ ਅੰਦਰ ਕਰਤੇ ਸੇ ਕਿਤੇ ਕਿਤੇ ਅਗਰ ਪੁਲਿਸ ਨਾਲ ਮੁਕਾਬਲਾ ਕਰਦੇ ਤੇ ਪੁਲਿਸ ਠੋਕ ਦਿੰਦੀ ਸੀ ਉਹਨਾਂ ਨੂੰ ਇਹ ਤਾਂ ਹੁੰਦਾ ਸੀ ਹੁਣ ਤਾਂ ਸਾਰੇ ਕਿਤੇ ਗੈਂਗਸਟਰੀ ਗੈਂਗਸਟਰੀ ਘੁੰਮ ਰਹੇ ਨੇ ਤੁਸੀਂ ਆਪਣੇ ਲਫ਼ਜ਼ਾਂ ਦੀ ਕਿ ਨਵਜੋਤ ਸਿੰਘ ਸਿੱਧੂ ਦਾ ਨਾਮ ਲਿੱਤਾ ਵੀ ਹੋਣੀ ਪਾਰਟੀ ਦਾ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਕਰਕੇ ਤੁਸੀਂ ਗਏ ਹੋ ਕਿ ਵਕਾਫ ਨੂੰ ਦੇਖਦੇ ਹੋਏ ਭਾਜਪਾ ਚ ਗਏ ਮੈਂ ਜੀ ਨਵਜੋਤ ਸਿੰਘ ਕਿਧੂ ਕਰਕੇ ਉਹ ਕੌਣ ਹੁੰਦਾ ਹੈ नवजोत सिंह का क्या काम है दसो सिद्धू मेरा मिनिस्टर तीन पोर्टफोलियो से एक, एक कल्चर एक स्पोर्ट्स और एक हो पोर्टफोलीओ सत्त महीने तक फाइल नहीं पास हुई मैनु मेरे चीफ सैक्रटरी ने कहा कि सैक्रटरी कंपलेट कर रहे कि नवजोत सिंह सिद्धू अपनी फाइलां नहीं कलीयर कर रहा मैं उन्होंने बुलाके कहा कि तू फाइल नहीं कर रहा मेरा कम हो गया इधर हो गया उ गया करके भेजदा फिर मैं कहा तू ए कर ਡੇਲੀ ਤੇਰਾ ਬਿਆਨ ਹੁੰਦਾ ਹੈ ਕਿ ਪੰਜਾਬ ਦਾ ਪਾਵਰ ਸਿਚੁਏਸ਼ਨ ਬੜਾ ਮਾੜਾ ਹੈ। ਤੋਂ ਮੈਂ ਕੀ ਕਹਾਂ ਤੈਨੂੰ ਪਾਵਰ ਸਿਚੁਏਸ਼ਨ ਮੈਨੂੰ ਵੀ ਉਹਦੇ ਦੁੱਖ ਹੈ ਤੈਨੂੰ ਵੀ ਦੁੱਖ ਹੈ ਸਾਰੇ ਪੰਜਾਬ ਨੂੰ ਜਨਤਾ ਨੂੰ ਦੁੱਖ ਹੈ ਤੂੰ ਐ ਕਰ ਤੂੰ ਪੋਰਟਫੋਲੀਓ ਰੱਖ ਲੈ ਪਾਵਰ ਦੀ ਬਾਕੀ ਮੈਂ ਕਿਸੇ ਹੋਰ ਨੂੰ ਦੇ ਦੇਣਾ ਔਰ ਉਹਨੇ ਤੇ ਪੂਰਾ ਜੋਰ ਲਾ ਸੰਭਾਲਿਆ ਵੀ ਨਹੀਂ ਉਹਨੇ ਪੋਰਟਫੋਲੀਓ ਪਹਿਨਾ ਅਸਤੀਫਾ ਦੇ ਦਿੱਤਾ ਦੈਟ ਇਜ਼ ਵਾਟ ਵਾਟ ਨਵਜੋਤ ਸਿੰਘ ਜੀ ਫੀਮ ਦੀ ਖੇਤੀ ਹੋਣੀ ਚਾਹੀਦੀ ਆ ਤਾਂ ਜਿਹੜਾ ਚਿੱਟੇ ਵਰਗਾ ਨਸ਼ਾ ਜਿਹੜਾ ਖਤਮ ਹੋ ਜਾਊ ਤੁਹਾਨੂੰ ਲੱਗਦਾ ਵੀ ਇਹ ਚੀਜ਼ ਨਾਲ ਹੋ ਥੋੜਾ ਕਿ ਪੰਜਾਬ ਕੋਲ ਆਈ ਰਹਿ ਗਿਆ ਕਿ ਫੀਮ ਦੀ ਖੇਤੀ ਆਪਾਂ ਕਰੀਏ ਜਦੋਂ ਨਸ਼ਾ ਬੋਤ ਪੰਜਾਬ ਸਰਕਾਰ ਦਾ ਮੌਕਾ ਹੋਵੇ ਕਿਉਂਕਿ ਹਰ ਪਾਰਟੀ ਨੂੰ ਇਸ ਤਰ੍ਹਾਂ ਦੇ ਕੋਈ ਸਮਝਣਾ ਚਾਹੀਦਾ ਕਿ ਕਿਸੇ ਕੰਮ ਨੂੰ ਆਜੀ ਜਦੋਂ ਨਸ਼ਾ ਬੋਤ ਚੱਲ ਰਿਹਾ ਹੈ ਜਿਹੜੇ ਕਿਸੇ ਨੇ ਨਸ਼ਾ ਬੋਤ ਕਰਦੇ ਨੇ ਸਾਡੀ ਕੋਈ ਨਹੀਂ ਹੈ ਜਦੋਂ ਨਸ਼ਾ ਬੋਤ ਚੱਲ ਰਿਹਾ ਹੈ ਜਿਹੜੇ ਕਿਸੇ ਨੇ ਨਸ਼ਾ ਬੋਤ ਕਰਦੇ ਨੇ ਸਾਡੀ ਕੋਈ ਨਹੀਂ ਹੈ ਜਦੋਂ ਨਸ਼ਾ ਬੋਤ ਚੱਲ ਰਿਹਾ ਹੈ ਜਿਹੜੇ ਕ ਦੀ ਬੈਟਿੰਗ ਸਿਟੀ ਨੇ ਭੇਜ ਜਰੀ ਦੀ ਅਬਾਤ ਨੂੰ ਜਿਹੜੇ ਕੰਮ ਜਿਹੜੀ ਲੱਗਦਾ ਹੈ ਕਿ ਹਰੇਕ ਪਾਰਟੀ ਨੂੰ ਇੱਕ ਲੈਵਲ ਤੇ ਇਕੱਠੇ ਹੋ ਕੇ ਜਿਹੜਾ ਇਹ ਇਸ਼ੂ ਜਿਹੜਾ ਹੈ ਇਹ ਨਸ਼ਿਆਂ ਦਾ ਔਰ ਬੱਚਾ ਖਰਾਬ ਕਰਨ ਦਾ ਸਾਨੂੰ ਪਾਰਟੀ ਦੇ ਉਸ ਤੋਂ ਉੱਠ ਕੇ ਕਰਨਾ ਪਊਗਾ ਸਾਰਿਆਂ ਨੂੰ ਰਲ ਕੇ ਕਰਨਾ ਪਊ ਖਤਮ ਮੈਂ ਸ਼ੁਰੂਆਤ ਕੀਤੀ ਸੀ ਉਦੋਂ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਕਿ 1 ਲੱਖ ਬੰਦਾ ਅਸੀਂ ਫੜਿਆ ਸੀ ਅੰਡਰ ਦ ਸਾਈਟ ਜਿਹੜੀ ਹਰਪੀਤ ਸਿੱਧੂ ਦੀ ਅਸੀਂ ਬਣਾਈ ਸੀ ਔਰ ਉਸ ਤੋਂ ਬਾਅਦ ਇੱਕ ਜਿੰਨਾ ਮੈਨੂੰ ਨਹੀਂ ਪਤਾ ਇਹਨਾਂ ਦੇ ਉਹ ਕਿੰਨੇ ਆંકੜੇ ਨੇ ਜਾਂ ਕੀ ਕਰ ਰਹੇ ਨੇ ਲੇਕਿਨ ਇਹ ਸਾਡੀ ਨਵੀਂ ਪੀੜੀ ਨੂੰ ਖਰਾਬ ਕਰਨ ਦਾ ਇੱਕ ਇੱਕ ਟੰਗ ਹੈ ਕਿਉਂਕਿ ਮੇਰਾ ਇੱਕ ਮੈਡੀਕਲ ਪ੍ਰੋਬਲਮ ਸੀ ਮੇਰੀ ਰੀਡ ਦੀ ਹੱਡੀ ਮੈਂ ਦੱਸ ਹੀ ਦਿੰਨਾ ਤੁਹਾਨੂੰ ਉਹਦੇ ਉੱਤੇ ਪੁਰਾਣੇ ਫੌਜ ਦੇ ਸਮੇਂ ਤੋਂ 66 ਵਜੀ ਸੀ ਉੱਥੇ ਆਪਰੇਸ਼ਨ ਕਰਨੀ ਪਈ ਉਹਦੇ ਦੋ ਤਿੰਨ ਸਾਲ ਲੱਗੇ ਨੇ ਉਹਨੂੰ ਸੈਟ ਹੋਣ ਨੂੰ ਹੁਣ ਚੜ੍ਹਦੀ ਕਲਾ 'ਚ ਹੈ ਔਰ ਹੋੜਾ ਸੀ ਨਿਕਲੇ ਹੋਏ ਆ ਮੈਦਾਨ 'ਚ ਔਰ ਮદાન ਫੜੇ ਕਰਕੇ ਹੀ ਛੱਡਾਂਗੇ ਆਪਾਂ ਤੇ ਇਹ ਸਾਡਾ ਹੁਣ ਮਕਸਦ ਹੈ ਔਰ ਪਾਰਟੀ ਪੂਰੀ ਤਰ੍ਹਾਂ ਤੇ ਲੱਗੀ ਹੋਈ ਹੈ ਸਾਰੇ ਪੰਜਾਬ ચૂંટણી ਤਰਨਤਾਰ ਇਲੈਕਸ਼ਨਾਂ ਹੋ ਰਹੀਆਂ ਨੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਸਾਡੀ ਫਤਿਹ ਉੱਥੇ ਵੀ ਹੋਣੀ ਹੈ ਹੁਣ ਤੁਸੀਂ ਦੱਸੋ ਕੁਝ ਕਿ ਸਰਪੰਚ ਪਿਛਲੇ ਪੀੜ੍ਹੀਆਂ ਹਾਂਜੀ ਨੀਤੀ ਚੈਨਲ ਦੇ ਉੱਪਰ ਕੋਈ ਇੰਟਰਵਿਊ ਦਿੱਤਾ ਸੀਗਾ ਦਿਖਾ ਦੇਣੀ ਤੁਸੀਂ ਕੀ ਅੱਜ ਕਰਕੇ ਹੁਣ 2027 ਦਾ ਗਾਜ਼ ਕੈਪਟਨ ਅਮਰਿੰਦਰ ਸਿੰਘ ਫਿਰ ਪੰਜਾਬੀ ਕਰੇ ਨਹੀਂ ਮੈਂ ਕੁਝ ਨਹੀਂ ਕਿਹਾ ਕਿ ਮੈਂ ਕਰੂੰਗਾ ਮੈਂ ਨਾ ਕਿਹਾ ਸੀ ਕਿ ਇਲੈਕਟ ਪਾਰਟੀ ਵਾਸਤੇ ਦਮਕੇ ਅਸੀਂ ਮਦਦ ਕਰਾਂਗੇ ਔਰ 2027 ਤਾ ਛਡੋ ਹੁਣ ਤਾਂ ਆਪਾਂ ਹੁਣ ਆਪਾਂ 2000 ਕੁਝ ਹੁਣ ਤੋਂ ਹੀ ਸ਼ੁਰੂ ਕਰ ਮੈਂ ਸੋਚਿਆ ਤਾਂ ਔਰ ਉਹੋ ਤਾਈ ਤਾਂ ਪਕਸਾਨੇ ਕੰਮ ਸਭ ਕੁਝ ਅਸੀਂ ਦਮਕੇ ਲੜਾਂਗੇ ਔਰ ਜਿੱਤਾਂਗੇ ਅਸੀਂ ਉਹ ਗਵਰਨਮੈਂਟ ਬਣਾਵਾਂਗੇ ਪੰਜਾਬ ਦੀ ਬੀਜੇਪੀ ਨਾਲ ਕਰਜਾ ਦਾ ਸਮਝੌਤਾ ਹੋ ਸਕਦਾ ਕਿ ਚੱਲ ਰਹੀ ਹੈ ਜਾਲਬਾ ਦੇਖੋ ਪਹਿਲਾ ਤਾਂ ਉਹ ਸਮਝੌਤੇ ਤਾਂ ਹੁੰਦੇ ਨੇ ਬਾਅਦ ਚ ਔਰ ਉਹ ਕਰਦੀ ਆ ਸਾਡੀ ਨੈਸ਼ਨਲ ਬੋਡੀ ਆਪਣੇ ਸੈਂਟਰਲ ਸਟੇਟ ਵਾਲਿਆਂ ਨਾਲ ਗੱਲਬਾਤ ਕਰਕੇ ਲੇਕਿਨ ਕੀ ਪਤਾ ਹੈ ਜਿਸ ਤਰੀਕੇ ਨਾਲ ਮਾਹੌਲ ਬਣ ਰਿਹਾ ਜਿਸ ਤਰੀਕੇ ਨਾਲ ਲੋਕ ਅਜ ਆ ਰਹੇ ਨੇ ਪਾਰਟੀ ਜੁੜਨੇ ਨੇ ਸਾਧ ਸੰਨੂ ਕਿਤੇ ਲੋੜ ਵੀ ਨਾ ਪਵੇ ਆਪਣੇ ਆਪ ਹੀ ਅਸੀਂ ਲੜ ਸਕੀਏ ਕਥਾ ਇਹ ਵੀ ਪਰ ਤਰੰਤਾਰਨ ਕਿਉਂ ਲਗੂ ਕੀਤੀ ਗਈ ਜੀ ਆਪਾਂ ਉਹ ਜਿਹੜੀ ਤਰੰਤਾਰਨ ਜਿਹੜੀ ਇਹਨਾਂ ਨੂੰ ਆਸਿਕਾ ਪਰ ਭਾਰਪਾਉ ਅੱਛਾ ਕੋ ਸੋਚੋ ਸਰਕਾਰੀ ਦੇ ਘਟਾਉਣ ਮੈਂ ਜੋ ਮੈਨੂੰ ਪਤਾ ਲੱਗ ਰਿਹਾ ਮੈਂ ਤਾਂ ਗਿਆ ਨਹੀਂ ਹਾਲੇ ਤੰਤਨ ਮੈਂ ਜਾਊਂਗਾ ਹਾਂ ਅਕੀਲਾ ਮੇਰਾ ਕੱਲ ਕੁਝ ਦਿਨ ਰਹਿ ਗਏ ਲੇਕਿਨ ਜੋ ਪਤਾ ਲੱਗ ਰਿਹਾ ਕਿ ਬੜੀ ਅੱਛੀ ਲੜਾਈ ਹੈ ਕੱਲ ਮੇਰੀ ਗੱਲ ਹੋਈ ਸੀ ਕਿਸੇ ਵੱਡੇ ਸਾਡੇ ਸਾਥੀ ਨਾਲ ਉੱਥੇ ਉਹ ਦੱਸ ਐਸੇ ਦੇ ਬੜੀ ਕੌਨਫੀਡੈਂਟ ਉਹਤੇ ਡਾਂਸ ਵੀ ਕਰ ਸਕਦੇ ਕਿ ਇਹ ਟਿੱਪਣੀਆਂ ਕੀ ਕਰ ਸਕਦੇ ਨੇ ਕੌਣ ਕਰ ਸਕਦੇ ਮੋਦੀ ਜੀ ਬਾਰੇ ਕੋਈ ਰਾਹੁਲ ਗਾਂਧੀ ਦੇ ਕੇ ਟਿੱਪਣੀ ਦਿੱਤੀ ਪਤਾ ਨਹੀਂ ਰਾਹੁਲ ਜੀ ਕੀ ਬੋਲੀ ਜਾਂਦੇ ਨੇ ਡਾਂਸ ਕੌਣ ਕਰਦਾ ਹੈ ਕੋਈ ਥੋੜਾ ਕੋਈ ਦੇਖਿਆ ਕਦੇ ਮੋਦੀ ਜੀ ਨੂੰ ਡਾਂਸ ਕਰਦੇ ਉਹ ਤਾਂ ਟਰੰਪ ਕਰਦਾ ਹੈ ਟਰੰਪ ਤਾਂ ਦੇਖਿਆ ਹੋਣਾ ਤੁਸੀਂ ਉਹ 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 ਪਤਾ ਨਹੀਂ ਕਿਹੜੇ ਮਲਕ ਚ ਗਿਆ ਸੀ ਔਰ ਉਥੇ ਡਾਂਸ ਕਰ ਡਾਂਸ ਕਰ ਰਿਹਾ ਲੱਗਦਾ ਤੁਸੀਂ ਇਹਨਾਂ ਨੂੰ ਪਤਾ ਹੈ ਪਿੱਛੇ ਬੈਠੇ ਖੜੇ ਨੇ ਇਹ ਤਾਂ ਇਹ ਛੋਟੀਆਂ ਗੱਲਾਂ ਨੇ ਕਰਨ ਵਾਲੀਆਂ ਗੱਲ ਇਹ ਸਮਝਣ ਵਾਲੀ ਇਹ ਹੈ ਇੱਕ ਗਵਰਨਮੈਂਟ ਦੇ ਜਿਹੜੀ ਆਪਣੀ ਪ੍ਰਾਪਤੀ ਕੀਤੀ ਹੈ ਹਿੰਦੁਸਤਾਨ ਵਾਸਤੇ ਬੋਥ ਮੁਲਕ ਬਾਹਲੇ ਮੁਲਕਾਂ ਐਂਡ ਇਨ ਹਿੰਦੁਸਤਾਨ ਇਟ ਇਜ਼ ਦਿ ਮੋਦੀ ਗਵਰਨਮੈਂਟ ਅੱਜ ਮੋਦੀ ਸਾਹਿਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਵਿਛਿਆ ਹੋਇਆ ਜਿੱਥੇ ਜਾਣਦੇ ਨੇ ਉਹਨਾਂ ਨੂੰ ਪੂਰੀ ਉਹਨਾਂ ਨੂੰ ਸਪੋਰਟ ਦੱਬ ਕੇ ਮਿਲਦੀ ਐ ਲੋਕਾਂ ਦੀ ਅ ਦਿਲ ਖੋਲ ਕੇ ਲੋਕ ਆਉਂਦੇ ਨੇ ਉੱਥੇ ਤੁਸੀਂ ਦੇਖਿਆ ਨਹੀਂ ਅਮਰੀਕਾ 'ਚ ਮੋਦੀ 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 ਜਿਹੜੇ ਇਥੇ ਨਾਰੇ ਬਜਰੇ ਸੀ ਉੱਥੇ ਔਰ ਜਿੱਥੇ ਤਾਂ ਹਿੰਦੁਸਤਾਨ ਦਾ ਕੰਮ ਹੈ ਇਕਨੋਮੀ ਇਸ ਤਰੀਕਾ ਨਾਲ ਸਾਡੀ ਬੜੀ ਹੈ ਹੁਣ ਅਸੀਂ ਪਹਿਲਾਂ ਡਿਫਰੈਂਸ ਪ੍ਰਕਿਊਰਮੈਂਟ ਕਰਦੇ ਸੀ ਹੁਣ ਡਿਫੈਂਸ ਐਕਸਪੋਰਟ ਕਰ ਰਹੇ ਆਪਾਂ ਇੰਡਸਟਰੀ ਆ ਰਹੀ ਹੈ ਦਬ ਕੇ ਕਾਲੀ ਪੇਪਰ ਸਾਈਨ ਕੀਤੇ ਨੇ ਹੁਣ ਕਮਰਸ਼ੀਅਲ 에ਰਲਾਈਨਰਸ ਵੀ ਬਸੇ ਬਣਾਉਣ ਲੱਗੇ ਤੋਂ ਸਾਡਾ ਹਿੰਦੁਸਤਾਨ ਅੰਡਰ ਦਿਸ ਗਵਰਨਮੈਂਟ ਅੰਡਰ ਦ ਮੋਦੀ ਗਵਰਨਮੈਂਟ ਬਹੁਤ ਡਿਵੈਲਪਮੈਂਟ ਤੇ ਰਾਹ ਤੇ ਤੁਰਿਆ ਹੋਇਆ ਹੈ ਔਰ ਵਾਈਡਲੀ ਵੀ ਕਿਰਪਾ ਨਾਲ ਇੱਕ ਸਮਾਂ ਆਏਗਾ ਅੱਜ ਅਸੀਂ ਇਹਨੂੰ ਸਮਝਦੇ ਆਂ ਜੋ ਅੱਜ ਇਕਨੋਮਿਸਟਸ ਨੇ ਕਿ ਇੰਡੀਆ ਇਜ਼ ਨੰਬਰ 4 ਗਰੋਇੰਗ ਇਕਨੋਮੀ ਇਨ ਦ ਵਰਲਡ ਔਰ ਚਾਈਨਾ ਤੋਂ ਵੀ ਅਸੀਂ ਅੱਗੇ ਨਿਕਲ ਗਏ ਸਾਡਾ ਜੀਡੀਪੀ ਚਾਈਨਾ ਤੋਂ ਅੱਗੇ ਹੈ ਸੋ ਚਾਈਨਾ ਸਾ ਤੋਂ ਬਹੁਤ ਅੱਗੇ ਹੁੰਦਾ ਸੀ ਹੁਣ ਅਸੀਂ ਨੰਬਰ 3 ਤੇ ਆ ਗਏ ਹਾਂ ਔਰ ਅਸੀਂ ਸਮੇਂ ਆਊਗਾ ਸ਼ਾਇਦ ਨੰਬਰ 1 ਤੇ ਪਹੁੰਚ ਜਾਈਏ ਅਗਰ ਇਸੇ ਤਰੀਕੇ ਨਾਲ ਗਵਰਨਮੈਂਟ ਚੱਲੇ ਔਰ ਇਹ ਚੱਲੇਗੀ ਦੈਟ ਮੀਨਸ ਹਿੰਦੁਸਤਾਨ ਦੇ ਲਈ ਬੀਜੇਪੀ ਦੀ ਗਵਰਨਮੈਂਟ ਰਹਿਣੀ ਚਾਹੀਦੀ ਹੈ ਤਾ ਜਾ ਕੇ ਥੋੜੀ ਡਿਵੈਲਪਮੈਂਟ ਹੋਏਗੀ ਅਦਰਵਾਇਜ਼ ਆਪਾਂ ਸਾਰੀ ਗੱਬਰ ਦੇਖ ਲਈਏ ਕੀ ਉਹਨਾਂ ਨੇ ਪ੍ਰਾਪਤੀ ਕੀਤੀ ਹੈ ਕਟਰ ਸਾਹਿਬ ਦਾ ਸ਼ਰਮਦਾਣਾ ਜਿਹੜਾ ਪਾਇਲੈਕਸ਼ਨ ਹੋ ਰਹੇ ਨੇ ਪੰਤਕ ਫੀਲ ਪਲੇਸ ਭਾਈ ਅਪਰ ਕਾਸਿੰਗ ਖਾਂ ਦਾ ਉਹ ਉਮੀਦਵਾਰ ਹਨ ਕਿੰਨੇ ਕਿੱਟਾ ਪਾਇਸ ਸਾਹ ਦੇ ਉਹ ਕਿੰਨੀ ਕਿੰਨਾ ਕੁ ਇੱਕ ਮੈਂ ਗਿਆ ਨਹੀਂ ਕਿ ਮੈਂ ਤੁਹਾਨੂੰ ਪਰਸਨ ਵਿਊਸ ਦੇਵਾਂ ਉਹਨਾਂ ਨੂੰ ਮੇਰੇ ਤੱਕ ਅੱਲ ਇੱਕ ਮੀਟਿੰਗ ਉਹਨਾਂ ਦੇ ਜਿਹੜੇ ਮੁਖੀ ਸੀ ਉੱਥੇ ਸਾਡੇ ਭਾਗੀ ਦੇ ਉਹਨਾਂ ਨਾਲ ਡਲ ਹੋਈ ਸੀ ਔਰ ਉਹ ਬੜੇ ਕੌਨਫੀਡੈਂਟ ਨੇ ਲੇਕਿਨ ਮੈਂ ਕਹਿ ਨਹੀਂ ਸਕਦਾ ਜਦ ਮੈਂ ਜਾਊਂਗਾ ਇਹ ਇੱਕ ਦੋ ਦਿਨਾਂ ਦੇ ਵਿੱਚ ਉਦੋਂ ਫਿਰ ਮੈਂ ਤੁਹਾਨੂੰ ਆਪਣੀ ਰਾਏ ਦੇ ਸਕੂਗਾ। ਹਾਂ ਜੀ ਸਾਹਿਬ ਰਾਜਾਵਿੰਗ ਦੇ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਇਹ ਕਿ ਗੁੱਟੋ ਸਰ ਚੱਕ ਕੇ ਕੀ ਰੇਡ ਪਾ ਦਿੱਤੀ ਹੈ ਕਾਂਗਰਸ ਦਾ ਬੇੜਾ ਕਰ ਦਿੱਤੀ। ਇਹੋ ਇਹ ਗੱਲ ਕਹਿਣ ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ